ਅੱਜ ਆਪਾਂ ਮਾਸਟਾਈਟਸ ਬਿਮਾਰੀ ਬਾਰੇ ਵੀ ਗੱਲਬਾਤ ਕਰਾਂਗੇ। ਇਹ ਜੋ ਬਿਮਾਰੀ ਆ, ਆਪਣੇ ਡੰਗਰ ਜਿਹੜੇ ਘਰੇਲੂ ਆਪਾਂ ਡੰਗਰਾਂ ਦੇ ਵਿੱਚ ਆਮ ਪਾਈ ਜਾਂਦੀ ਆ। ਇਹਦੇ ਜ਼ਿਆਦਾਤਰ ਬਿਮਾਰੀ ਆਉਣ ਦੇ ਲੱਛਣ ਇਹ ਆ ਵੀ ਜ਼ਿਆਦਾ ਆਪਾਂ ਚੌਲ ਜਿਹੜੇ ਆਪਾਂ ਕਣੀਆਂ ਕਹਿ ਦਿੰਦੇ, ਕਣੀਆਂ ਪਾਉਣੀਆਂ ਜਾਂ ਉੱਲੀ ਵਾਲਾ ਅਚਾਰ ਪਾ ਦੇਣਾ, ਇਹਦੇ ਕਾਰਨ ਜ਼ਿਆਦਾ ਬਿਮਾਰੀ ਇਹ ਆਉਂਦੀ ਹੈ। ਇਹਦੇ ਬਿਮਾਰੀ ਦੇ ਜਿਹੜੇ ਸ਼ੁਰੂਆਤੀ ਆਪਾਂ ਨੂੰ ਲੱਛਣਾਂ ਬਾਰੇ ਪਤਾ ਲੱਗ ਜੇ, ਜਿੱਦਾਂ ਦੁੱਧ ਦੇ ਵਿੱਚੋਂ ਛਿੱਡੀ ਆਉਣੀ ਜਾਂ ਥਣ ਦਾ ਮੋਟਾ ਹੋ ਜਾਣਾ। ਇਸ ਬਿਮਾਰੀ ਨੂੰ ਆਪਾਂ ਘਰੇਲੂ ਨੁਕਤੇ ਨਾਲ ਵੀ ਠੀਕ ਕਰ ਸਕਦੇ ਹਾਂ, ਜਿਹਦੇ ਵਿੱਚ ਆਪਾਂ ਨੂੰ ਸਮਾਨ ਦੀ ਜਿਹੜੀ ਜ਼ਰੂਰਤ ਆ, ਉਹਦੇ ਵਿੱਚ ਹੈਗਾ ਵਾ ਐਲੋਵੇਰਾ 250 ਗ੍ਰਾਮ ਤੇ ਹਲਦੀ 50 ਗ੍ਰਾਮ ਤੇ 15 ਗ੍ਰਾਮ ਚੂਨਾ। ਕੁਆਰ ਗੰਦਲ ਦੀ ਜਿਹੜੀ ਆਪਣੀ ਛਿੱਲ ਆ, ਉਹ ਲਾਹ ਲੈਣੀ ਆ। ਲਾਹ ਕੇ ਤੇ ਇਹਨਾਂ ਨੂੰ ਜਿਹੜੀ ਜੈਲ ਹੁੰਦੀ ਆ, ਜੈਲ ਕੱਢ ਕੇ ਹਲਦੀ ਤੇ ਚੂਨੇ ਨੂੰ ਇਹਨਾਂ ਨੂੰ ਮਿਕਸੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਨ ਤੋਂ ਬਾਅਦ ਚ ਇਹ 3 ਦਿਨਾਂ ਦੀ ਦਵਾਈ ਬਣ ਜੂਗੀ। 3 ਦਿਨਾਂ ਦੀ ਦਵਾਈ ਦੇ ਵਿੱਚੋਂ ਇੱਕ ਹਿੱਸਾ ਲੈਣਾ, ਇੱਕ ਹਿੱਸਾ ਲੈ ਕੇ ਉਹਦੇ ਵਿੱਚ ਸਰ੍ਹੋਂ ਦਾ ਤੇਲ 200 ਗ੍ਰਾਮ ਜਾਂ ਤਿਲਾਂ ਦਾ ਤੇਲ ਆਪਣਾ ਐਡ ਕਰ ਸਕਦੇ ਆ। ਇਹਨੂੰ ਚੰਗੀ ਤਰ੍ਹਾਂ ਹਵਾਨੇ ਨੂੰ ਧੋ ਕੇ ਤੇ ਇਹਦੇ ਉੱਤੇ ਆਪਾਂ ਚੰਗੀ ਤਰ੍ਹਾਂ ਮਲ ਦੇਣਾ। ਜ਼ਿਆਦਾ ਜਿਹੜਾ ਥਣ ਰੁਕਿਆ ਹੋਇਆ ਵਾ, ਉਹਦੇ ਉੱਤੇ ਜ਼ਿਆਦਾ ਮਲਣਾ ਵਾ ਤੇ ਬਾਕੀ ਜਿਹੜਾ ਸਾਰੇ ਚੱਡੇ ਦੇ ਉੱਤੇ ਮਲ ਦੇਣਾ। ਮਲ ਕੇ ਤੇ ਇਹਦੇ ਨਾਲ ਛੇ ਨਿੰਬੂ ਲੈਣੇ ਆ, ਛੇ ਨਿੰਬੂ, ਉਹ ਵੀ 3 ਦਿਨਾਂ ਵਾਸਤੇ। ਦੋ ਨਿੰਬੂ ਡੇਲੀ ਦੇ ਦੇਣੇ ਆ, ਰੋਜ਼ ਦੇ, ਉਹ ਕੱਟ ਲੈਣੇ ਆ, ਤਿੰਨਾਂ ਹਿੱਸਿਆਂ ਦੇ ਵਿੱਚ ਵੰਡ ਲੈਣੇ ਆ, ਸਵੇਰੇ, ਸ਼ਾਮ ਤੇ ਦੁਪਹਿਰੇ। ਇਹ ਚੀਜ਼ਾਂ ਦੇਣੀਆਂ ਵਾ, ਇਹਦੇ ਨਾਲ ਬਹੁਤ ਛੇਤੀ ਫਰਕ ਪੈਂਦਾ ਵਾ। ਤੇ ਇਹਦੇ ਨਾਲੋਂ ਵੱਧਦੀ ਹੋਈ ਬਿਮਾਰੀ 'ਚ ਵੱਧਦੀ ਦਿਖੇ ਤੇ ਫੇਰ ਕਿਸੇ ਚੰਗੇ ਡਾਕਟਰ ਦੀ ਰਾਏ ਲੈਣੀ ਚਾਹੀਦੀ ਆ।